ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਅੱਜ ਗੱਲ ਕਰਦੇ ਹਾਂ ਕਿ ਕੈਸਟਰੋਲ ਦੀ ਸਮੱਸਿਆ ਦਾ ਰਾਮਬਾਣ ਇਲਾਜ ਹੈ ਜਿਹੜਾ ਉਹ ਹਿੰਗ ਆ, ਤੇ ਸਵੇਰੇ ਖਾਲੀ ਪੇਟ ਉਹਦਾ ਪਾਣੀ ਪੀਣਾ ਸਾਡੇ ਸਰੀਰ ਲਈ ਕਿੰਨਾ ਫਾਇਦੇਮੰਦ ਆ। ਖਾਣਾ ਬਣਾਉਂਦੇ ਹਾਂ ਜਾਂ ਕਈ ਤਰ੍ਹਾਂ ਦੇ ਮਸਾਲੇ ਵਰਤੇ ਜਾਂਦੇ ਹਨ, ਪਰ ਹਿੰਗ ਆ ਇਹਨਾਂ ਮਸਾਲਿਆਂ ਵਿੱਚੋਂ ਇੱਕ ਆ ਜੋ ਅਕਸਰ ਹੀ ਕਈ ਪਕਵਾਨਾਂ ਵਿੱਚ ਵਰਤਿਆ ਜਾਂਦਾ ਹੈ। ਇਹ ਇੱਕ ਸ਼ਾਨਦਾਰ ਮਸਾਲਾ ਹੈ, ਨਾ ਸਿਰਫ ਪਕਵਾਨ ਦਾ ਸਵਾਦ ਵਧਾਉਂਦਾ ਹੈ, ਸਗੋਂ ਸਾਡੀ ਸਿਹਤ ਨੂੰ ਵੀ ਵਧੀਆ ਰੱਖਦਾ ਹੈ। ਇਹ ਆਪਣੀ ਵਿਲੱਖਣ ਮਜ਼ਬੂਤ ਸੁਗੰਧ ਲਈ ਜਾਣਿਆ ਜਾਂਦਾ ਹੈ। ਖਾਸ ਤੌਰ ਤੇ ਜਿਹੜੇ ਕੈਸਟਰੋਲ ਆ ਨਾ, ਉਹਨਾਂ ਦੀ ਸਮੱਸਿਆ 'ਚ ਜਿਹੜੇ ਲੋਕ ਪੀੜਤ ਆ ਨਾ, ਉਹਨਾਂ ਵਿੱਚ ਕਾਫੀ ਮਦਦਗਾਰ ਆ। ਖਾਣੇ ਵਿੱਚ ਤਾਂ ਅਸੀਂ ਇਹਦੀ ਵਰਤੋਂ ਕਰਦੇ ਹੀ ਕਰਦੇ ਹਾਂ, ਪਰ ਇਹਦਾ ਜਿਹੜਾ ਪਾਣੀ ਆ ਨਾ, ਉਹ ਵੀ ਅਸੀਂ ਪੀ ਸਕਦੇ ਹਾਂ। ਤੇ ਹਿੰਗ ਦਾ ਪਾਣੀ ਸਾਡੀ ਸਿਹਤ ਲਈ ਇੰਨਾ ਫਾਇਦੇਮੰਦ ਆ ਨਾ, ਜੇਕਰ ਤੁਸੀਂ ਅਜੇ ਵੀ ਇਹਦੇ ਫਾਇਦਿਆਂ ਤੋਂ ਅਣਜਾਣ ਹੋ ਨਾ, ਤੇ ਅੱਜ ਤੁਹਾਨੂੰ ਦੱਸਦੇ ਹਾਂ ਕਿ ਖਾਲੀ ਪੇਟ ਹਿੰਗ ਦਾ ਪਾਣੀ ਪੀਣਾ ਸਾਡੀ ਸਿਹਤ ਲਈ ਕਿੰਨਾ ਵਧੀਆ ਆ। ਜਿੱਦਾਂ ਸਾਡੇ ਸਰੀਰ 'ਚ ਕੋਈ ਮਾੜਾ ਕੈਸਟਰੋਲ ਹੁੰਦਾ ਨਾ, ਤੇ ਹਿੰਗ ਕਾਰਬਨਿਕ ਕੰਪਾਊਂਡ ਨਾਲ ਭਰਪੂਰ ਹੁੰਦਾ ਹੈ ਜੋ ਖਰਾਬ ਕੈਸਟਰੋਲ ਨੂੰ ਪੱਧਰ ਨੂੰ ਘਟਾ ਸਕਦਾ ਆ। ਐਲਡੀਐਲ ਕੈਸਟਰੋਲ ਦੇ ਉੱਚ ਪੱਧਰ ਨੂੰ ਦਿਲ ਦੀ ਬਿਮਾਰੀ, ਸਟ੍ਰੋਕ ਵਰਗੀਆਂ ਗੰਭੀਰ ਸਥਿਤੀਆਂ ਜਿਹੜੀਆਂ ਹੋ ਜਾਂਦੀਆਂ ਹਨ। ਅਜਿਹੀਆਂ ਸਥਿਤੀਆਂ ਵਿੱਚ ਰੋਜ਼ਾਨਾ ਜਿਹੜਾ ਖਾਲੀ ਪੇਟ ਹਿੰਗ ਦਾ ਪਾਣੀ ਪੀਣ ਨਾਲ ਐਲਡੀਐਲ ਕੈਸਟਰੋਲ ਦੇ ਪੱਧਰ ਨੂੰ ਘਟਾਉਣ ਵਿੱਚ ਸਾਨੂੰ ਬਹੁਤ ਹੀ ਮਦਦਗਾਰ ਆ। ਇਸ ਤੋਂ ਇਲਾਵਾ ਇਹਦੇ ਐਚਡੀਐਲ ਕੈਸਟਰੋਲ, ਯਾਨੀ ਜਿਹੜਾ ਸਾਡੇ ਸਰੀਰ ਦਾ ਗੁੱਡ ਕੈਸਟਰੋਲ ਆ ਨਾ, ਉਹਨੂੰ ਵੀ ਇਹ ਵਧਾਉਂਦਾ ਆ। ਕੈਸਟਰੋਲ ਦਾ ਪੱਧਰ ਘਟਾਉਣ ਵਾਸਤੇ ਆਪਣੇ ਭਾਰ ਨੂੰ ਕੰਟਰੋਲ 'ਚ ਰੱਖਣਾ ਵੀ ਬੇਹੱਦ ਜ਼ਰੂਰੀ ਆ, ਕਿਉਂਕਿ ਅਜਿਹੇ ਹਿੰਗ ਦਾ ਪਾਣੀ ਭਾਰ ਘਟਾਉਣ ਵਿੱਚ ਤੁਹਾਡੀ ਮਦਦ ਵੀ ਕਰਦਾ ਆ। ਇਹ ਮੈਟਾਬੋਲਿਜ਼ਮ ਨੂੰ ਵਧਾ ਕੇ, ਫੈਟ ਬਰਨ ਨੂੰ ਪ੍ਰੇਰਿਤ ਕਰਕੇ ਭਾਰ ਘਟਾਉਣ ਵਿੱਚ ਇਹ ਮਦਦ ਕਰਦਾ ਆ। ਇਸ ਤੋਂ ਇਲਾਵਾ ਇਹ ਪੇਟ ਨੂੰ ਲੰਮੇ ਸਮੇਂ ਤੱਕ ਭਰਿਆ ਰੱਖਦਾ ਵਾ ਤੇ ਇਸ ਨਾਲ ਸਾਡੀ ਭੁੱਖ ਵੀ ਕੰਟਰੋਲ ਹੁੰਦੀ ਆ। ਹਿੰਗ ਦੀ ਸਾੜ ਵਿਰੋਧੀ ਗੁਣ ਸਰੀਰ ਨੂੰ ਸੋਜ ਨੂੰ ਘਟਾਉਣ ਵਿੱਚ ਵੀ ਮਦਦਗਾਰ ਹੁੰਦੇ ਹਨ। ਪੁਰਾਣੀ ਸੋਜ ਅਕਸਰ ਉਸ ਕੈਸਟਰੋਲ ਨਾਲ ਜੁੜੀ ਹੁੰਦੀ ਹੈ ਜਿਸ ਨਾਲ ਸੰਭਾਵੀ ਤੌਰ ਤੇ ਦਿਲ ਦੀਆਂ ਬਿਮਾਰੀਆਂ ਹੋ ਜਾਂਦੀਆਂ ਹਨ। ਹਿੰਗ ਦਾ ਪਾਣੀ ਇਸ ਸੋਜ ਨਾਲ ਨਜਿੱਠਣ ਵਿੱਚ ਮਦਦਗਾਰ ਹੈ। ਕੈਸਟਰੋਲ ਕਰਕੇ ਦਿਲ ਨਾਲ ਸੰਬੰਧਿਤ ਜੋਖਮ ਨੂੰ ਇਹ ਘਟਾ ਸਕਦਾ ਹੈ। ਜ਼ਿਆਦਾਤਰ ਲੋਕ ਪਾਚਨ ਕਿਰਿਆ ਨੂੰ ਸੁਧਾਰਨ ਲਈ ਹਿੰਗ ਦੀ ਵਰਤੋਂ ਕਰਦੇ ਹਨ। ਜਿਹੜੀ ਹਿੰਗ ਆ ਨਾ, ਉਹ ਸਾਡੀ ਪਾਚਨ ਸ਼ਕਤੀ ਨੂੰ ਸਿਹਤਮੰਦ ਬਣਾਉਂਦੀ ਆ, ਬਦਹਾਜ਼ਮੀ ਵਰਗੀਆਂ ਸਮੱਸਿਆਵਾਂ ਨੂੰ ਦੂਰ ਕਰਦੀ ਆ। ਧੰਨਵਾਦ।